ਸੰਗਰੂਰ ਦੇ ਮੁਣਕ ਇਲਾਕੇ ਦੇ ਕਿਸਾਨਾਂ ਨੇ ਪ੍ਰਸ਼ਾਸਨ ਨੂੰ ਕੀਤੀ ਅਪੀਲ ਜੀ ਹਾਂ ਜ਼ਿਲ੍ਹਾ ਸੰਗਰੂਰ ਦੇ ਮੁਣਕ ਇਲਾਕੇ ਦੇ ਮਹਾ ਸਿੰਘਾ ਵਾਲਾ ਦੇ ਵਿੱਚ ਕਿਸਾਨਾਂ ਨੇ ਪ੍ਰਾਲੇ ਨੂੰ ਲੈ ਕੇ ਪ੍ਰਸ਼ਾਸਨ ਅੱਗੇ ਆਪਣੀ ਮੁਸ਼ਕਲਾਂ ਰੱਖਦੀਆਂ ਕਿ ਹੈ ਕਿ ਅਸੀਂ ਲਗਭਗ ਸਾਰੇ ਪਿੰਡਾਂ ਵਿੱਚ ਜ਼ਿਆਦਾਤਰ ਗਿਣਤੀ ਦੇ ਵਿੱਚ ਝੋਨੇ ਦੀ ਫਸਲ ਦੀ ਕਟਾਈ ਕਰ ਚੁੱਕੇ ਹਾਂ ਪਰ ਬੈਲਰ ਦੇ ਨਾਲ ਪ੍ਰਾਲੇ ਚੱਕਣ ਵਾਲੇ ਸਾਡੇ ਖੇਤਾਂ ਵਿੱਚੋਂ ਪ੍ਰਾਲੇ ਚੱਕਣ ਨਹੀਂ ਆ ਰਹੇ ਕਿਸਾਨਾਂ ਨੇ ਕਿਹਾ ਕਿ ਜਦੋਂ ਅਸੀਂ ਬੇਲਰ ਵਾਲਾ ਸੰਪਰਕ ਕਰਦੇ ਹਾਂ ਤਾਂ ਉਹ ਆਪਣੀਆਂ ਸ਼ਰਤਾਂ ਰੱਖਦੇ ਨੇ ਕਿਸਾਨਾਂ ਨੇ ਅਪੀਲ ਕਰਦੇ ਹੋਏ ਕਿਹਾ ਕਿ ਅਸੀਂ ਪ੍ਰਾੜੀ ਨੂੰ ਅੱਗੇ ਨਹੀਂ ਲਗਾਉਣਾ ਚਾਹੁੰਦੇ ਪਰ ਪ੍ਰਸ਼ਾਸਨ ਖੁਦ ਬੇਲਰ ਵਾਲਾ ਸੰਪਰਕ ਕਰਕੇ ਸਾਡੇ ਖੇਤਾਂ ਵਿੱਚ ਭੇਜੇ ਇਸ ਸੰਬੰਧੀ ਜਦੋਂ ਇਸ ਮਾਮਲੇ ਸੰਬੰਧੀ ਸੰਗਰੂਰ ਦੇ ਡੀਸੀ ਰਾਹੁਲ ਚੰਬਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੇ ਜਾਵੇਗੀ ਹਰ ਇੱਕ ਕਿਸਾਨ ਦੇ ਖੇਤਾਂ ਦੇ ਵਿੱਚੋਂ ਬੈਲਰ ਦੇ ਨਾਲ ਪਰਾਲੀ ਚੱਕੀ ਜਾਵੇਗੀ ਜੇ ਪ੍ਰਸ਼ਾਸਨ ਨਹੀਂ ਸੁਣਦਾ ਹੈਗਾ ਤੁਹਾਡੀ ਤੁਸੀਂ ਪ੍ਰਸ਼ਾਸਨ ਤੱਕ ਕੋਈ ਗੱਲਬਾਤ ਪਹੁੰਚਾਈ ਹੈ ਵੀ ਪਰਾਲੀ ਦੀਆਂ ਇਕੱਠਾ ਬਣਾਉਣ ਵਾਲੇ ਨਹੀਂ ਆ ਰਹੇ ਹੈਗੇ ਉਦੇ ਉੱਪਰ ਤੁਸੀਂ ਕੀ ਕੀ ਕਹਿਣਾ ਚਾਹੋਗੇ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਪ੍ਰਸ਼ਾਸਨ ਨੂੰ ਅਸੀਂ ਬਹੁਤ ਸੰਦੇਸ਼ ਲਾਏ ਨੇ ਵੀ ਇਹ ਚੀਜ਼ ਵਾਸਤੇ ਉਪਰਾਲੇ ਦੀ ਗੱਠਾਂ ਬਣਨ ਜਾਂ ਜੋ ਵੀ ਕਰਨ ਲੱਲੇ ਪਰ ਸਾਡੀ ਹੱਥ ਤੱਕ ਕੋਈ ਸੁਣਵਾਈ ਕੋਈ ਵੀ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋਈ ਹੈਗੀ ਪਰ ਜਦੋਂ ਅਸੀਂ ਲਾ ਲਏ ਇਸ ਚੀਜ਼ ਨੂੰ ਮਜਬੂਰਨ ਅੱਗ ਲਾਉਣ ਲੱਗੇ ਤਾਂ ਉਦੋਂ ਸਾਰਾ ਕੁਝ ਹੋ ਜਾਊਗਾ ਪ੍ਰਸ਼ਾਸਨ ਵੀ ਆ ਜਾਊਗੀ ਪੁਲਿਸ ਵਾਲੇ ਫੈਵਰੇਟ ਇਦਾਂ ਗੱਡੀਆਂ ਨਾਲ ਦੀ ਨਾਲ ਆ ਜਾਣਗੇ ਪਰ ਹੁਣ ਮੰਨ ਕੇ ਚੱਲ ਵੀ ਸਾਡਾ ਕੋਈ ਹੱਲ ਨਹੀਂ ਹੋ ਰਿਹਾ ਹੈਗਾ ਠੀਕ ਹੈ ਤਾਂ ਇਸ ਕਰਕੇ ਮੰਨ ਕੇ ਚੱਲੋ ਵੀ ਸਾਡੀ ਇਹ ਗੱਠਾਂ ਦਾ ਕੋਈ ਹੱਲ ਕਰਿਆ ਜਾਵੇ ਅਸੀਂ ਆਲੂ ਲਾਉਣ ਕਣੀਓ ਅੱਗੇ ਲਾਦਾ ਟਾਈਮ ਆਉਣ ਲੱਗ ਰਿਹਾ ਕਣਕ ਦਾ ਵੀ ਟਾਈਮ ਆਉਣ ਲੱਗ ਰਿਹਾ ਹੋਰ ਫਸਲ ਬੀਜਣ ਨੂੰ ਕੋਈ ਨਹੀਂ ਖੜੇ ਆ ਤਾਂ ਸਰਕਾਰ ਨੂੰ ਸਾਡੀ ਇਹ ਹੀ ਬੇਨਤੀ ਹੈ ਵੀ ਇਹਦਾ ਕੋਈ ਹੱਲ ਕਰਿਆ ਜਾਵੇ ਨਹੀਂ ਫੇ ਸਾਨੂੰ ਮਜਬੂਰ ਨੂੰ ਕੋਈ ਨਾ ਕੋਈ ਸਟੈਪ ਜਾ ਅੱਗ ਲਾਉਣ ਬਾਰੇ ਹੀ ਸੋਚਣਾ ਪਊਗਾ ਕੀ ਨਾਮ ਹੈ ਆਪਣਾ ਪਿੰਡ ਕਿਹੜਾ ਹੈ ਮੇਰਾ ਨਾਮ ਆ ਬਾਈ ਰਣਜੀਤ ਸਿੰਘੀ ਤੇ ਪਿੰਡ ਮਾ ਸਿੰਘੜਾ ਤੇ ਜਿਹੜਾ ਪ੍ਰਾਲੀ ਨੂੰ ਲੈ ਕੇ ਕੀ ਮਸਲਾ ਹੈਗਾ ਇਹਦੇ ਬਾਰੇ ਦੱਸੋ ਆਪਣੇ ਕੋਲ ਹੀ 2.5 ਏਕੜ ਜ਼ਮੀਨ ਹੈ ਇਹ 1 ਏਕੜ ਦੇ ਵਿੱਚ 1509ਤੀ ਤੇ ਇਹਨੂੰ ਵੱਡੀ ਨੂੰ ਘਟੋ ਘਟ 10 12 ਦਿਨ ਹੋ ਗਏ ਨੇ ਤੇ ਇਹਦੇ ਚ ਨਾ ਕੋਈ ਗਠਾਂ ਵਾਲਾ ਹੀ ਆਲੇ ਦੁਆਲੇ ਦੇ ਜਿੰਨੀਆਂ ਵੀ ਮਸ਼ੀਨਾਂ ਨੇ ਸਭ ਨੂੰ ਫੋਨ ਕੀਤੇ ਤੇ ਉਹਨਾਂ ਨੂੰ ਆਪਦੇ ਢਾਈ ਗਿੱਲਾਂ ਬਾਰੇ ਵੀ ਦੱਸੇ ਤੇ ਪਿੰਡ ਦੀ 50 ਏਕੜ ਤੋਂ ਪਲੱਸ ਜ਼ਮੀਨ ਬਾਰੇ ਵੀ ਦੱਸਿਆ ਵੀ ਜਿਹੜੀ ਵੱਢ ਚੁੱਕੀ ਹੈ ਉਹਨਾਂ ਬਾਰੇ ਗੱਲ ਕੀਤੀ ਤੇ ਉਹਨਾਂ ਨੇ ਗਠਾ ਬਣਾਉਣ ਦੇ ਉੱਤੇ ਉਹਨਾਂ ਨੇ ਦੋ ਤਿੰਨ ਸ਼ਰਤਾਂ ਰੱਖੀਆਂ ਪਹਿਲੀ ਸ਼ਰਤ ਤਾਂ ਉਹਨਾਂ ਨੇ ਰੱਖੀ ਡੰਪ ਦੀ ਤੇ ਦੂਜੇ ਨੰਬਰ ਤੇ ਉਹਨਾਂ ਨੇ ਕਿਹਾ ਕਿ ਅਸੀਂ ਢਾਈ ਏਕੜ ਦੇ ਆਉਂਦੇ ਨਹੀਂ ਜੋ ਕਿ ਜਿਹੜੀ ਇਹ 50 ਏਕੜ ਜ਼ਮੀਨ ਤੋਂ ਪਲੱਸ ਤੋਂ ਜਿਹੀ ਵੜ ਚੁੱਕੀ ਹੈ ਇਹ ਥਾਂ ਥਾਂ ਦੇ ਉੱਤੇ ਵੜੀ ਹੋਈ ਆ ਇੱਕ ਥਾਂ ਤੇ ਨਹੀਂ ਤੇ ਹੁਣ ਅਸੀਂ ਸਰਕਾਰ ਨੂੰ ਇੱਕੇ ਚੀਜ਼ ਕਹਿੰਨੇ ਆ ਵੀ ਭਾਈ 1 ਏਕੜ ਦੇ ਇਹਨਾਂ ਨੇ ਆਉਣਾ ਨਹੀਂ ਤੇ ਉਸ ਤੋਂ ਬਾਅਦ ਇਹ ਜਿਹੜੇ ਡੰਪ ਵਾਲੀ ਗੱਲ ਕਰਦੇ ਨੇ ਤੇ ਡੰਪ ਦਾ ਹੁਣ ਕਿਸਾਨ ਦਾ ਲਵਾ ਕੇ ਦੇਣ ਨਹੀਂ ਲੱਗੇ ਉਹ ਡੰਪ ਦੇਊਗੀ ਸਰਕਾਰ ਤੇ ਹੋਰ ਜਿਹੜਾ ਡੰਪ ਤੋਂ ਬਿਨਾ ਕੀ ਉਹਨਾਂ ਨੇ ਕੁਝ ਹੋਰ ਵੀ ਕਿਹਾ ਜਿਵੇਂ ਵੀ ਸਰਕਾਰ ਦੇ ਬਦੋਂ ਉਹਨਾਂ ਨੂੰ ਕੀ ਸਹਾਇਤਾ ਦਿੱਤੀ ਜਾਂਦੀ ਹੈ ਜਾਂ ਫਿਰ ਕੁਝ ਹੋਰ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸਾਨੂੰ ਸਰਕਾਰ ਦੇ ਵੱਲੋਂ ਕੋਈ ਸਹਾਇਤਾ ਨਹੀਂ ਦਿੱਤੀ ਯਾਰੀ ਇੰਨੇ ਤੇ ਨਾ ਹੀ ਸਾਨੂੰ ਕੋਈ ਡੰਪ ਹੈ ਤੇ ਜਿਹੜਾ ਕੋਈ ਸਾਡੀਆਂ ਅਸੀਂ ਗੱਠਾ ਬਣਾਉਨੇ ਆ ਉਹ ਸਾਨੂੰ ਦੂਜੇ ਸ਼ਹਿਰ ਦੇ ਵਿੱਚ ਜਾ ਕੇ ਵੇਚਣੀਆਂ ਪੈਂਦੀਆਂ ਨੇ ਜਿੱਦਾਂ ਕੋਈ ਲਾਲੋ ਵੀ ਤੂਰੀ ਜਾਂ ਕੋਈ ਮਲੇਰ ਕੋਟ ਲੈ ਡੈ ਸਾਡ ਜਿੱਧਰ ਵੀ ਡੰਪ ਲੱਗੇ ਹੋਏ ਨੇ ਸਾਨੂੰ ਉਹ ਕਹਿੰਦੇ ਵੀ ਲੋਕਲ ਡੰਪ ਦਿੱਤੇ ਜਾਣ ਤਾਂ ਤਾਂ ਅਸੀਂ ਇਹ ਪਰਾਲੀ ਦਾ ਹੱਲ ਕਰ ਸਕਦੇ ਨਹੀਂ ਸਾਡੇ ਕੋਲ ਕੋਈ ਹੱਲ ਨਹੀਂ ਫਿਰ ਇਸ ਤੋਂ ਬਿਨਾ ਜਿਹੜਾ ਤੁਹਾਡੇ ਕੋਲੇ ਕੀ ਹੱਲ ਹੈਗਾ ਦੇਖੋ ਪਹਿਲਾ ਨੰਬਰ ਦਾ ਹੱਲ ਹੈਗਾ ਤਗਰੀਬਨ ਗੱਠਾਂ ਨਾਲੀ ਅਗਰ ਕਿਸਾਨ ਦਾ ਗੱਠਾਂ ਨਾਲੀ ਹੱਲ ਹੁੰਦਾ ਤਾਂ ਉਹਦੇ ਵਰਗੀ ਬੈਟਰ ਚੀਜ਼ ਤਾਂ ਹੈ ਹੀ ਨਹੀਂ ਨਹੀਂ ਫਿਰ ਉਸ ਤੋਂ ਬਾਅਦ ਤਾਂ ਦੇਖੋ ਜਲਾਉਣ ਤੋਂ ਬਿਨਾ ਕੋਈ ਵੱਡਾ ਹੱਲ ਨਹੀਂ ਕਿਸਾਨ ਨੂੰ ਜਲਾਉਣ ਦੇ ਉੱਤੇ ਹੀ ਮਜਬੂਰ ਕਰ ਦੇਣੀ ਹੈ ਸਰਕਾਰਾਂ ਦੂਸਰਾ ਨੰਬਰ ਬੇਲਰ ਵਾਲੇ ਵੀਰ ਭਾਈ ਜਦੋਂ ਕਿਸੇ ਦੇ ਗੱਠਾਂ ਨਹੀਂ ਬਣਾਉਣਗੇ ਫਿਰ ਕਿਸਾਨ ਕਿੰਨਾ ਕ ਟਾਈਮ ਆਪਦੇ ਕੇਸ ਦੇ ਵਿੱਚ ਪਰਾਲੀ ਨੂੰ ਰੋਕ ਸਕਣਗੇ ਤੇ ਅਸੀਂ ਜਿਹੜਾ ਹੈ ਕੰਟਰੋਲ ਰੂਮ ਵਿਸਥਾਪਿਤ ਕੀਤਾ ਹੈ ਜੋ ਕਿ ਸਵੇਰ 8 ਵਜੇ ਤੋਂ ਰਾਤ 8 ਵਜੇ ਤੱਕ ਕੰਮ ਕਰ ਰਿਹਾ ਹੈ ਜ਼ਿਲ੍ਹਾ ਪੱਤਰ ਤੇ ਹੈ ਜਿਹੜਾ ਕੰਟਰੋਲ ਰੂਮ ਹੈ ਤੇ ਇਹਦਾ ਨੰਬਰ ਹੈ 01672234196 ਮੈਂ ਦੁਬਾਰਾ ਰਿਪੀਟ ਕਰਦਾ 01672234196 ਤੇ ਕੋਈ ਵੀ ਜਿਹੜੇ ਕਿਸਾਨ ਨੇ ਆਪਣੇ ਵੱਲੋਂ ਸਾਨੂੰ ਆਪਣੀ ਜਿਹੜੀ ਮਸ਼ੀਨਰੀ ਦੀ ਮੰਗ ਜਿਹੜੀ ਹੈ ਉਹ ਦੇ ਸਕਦੇ ਨੇ ਕਿ ਉਹਨਾਂ ਨੇ ਆਪਣੀ ਬਾਢੀ ਜਿਹੜੀ ਕਰ ਲਈ ਹੈ ਤੇ ਉਹਨਾਂ ਦੀ ਜਿਹੜੀ ਪਰਾਲੀ ਹੈ ਉਹ ਉਹ ਤਿਆਰ ਹੈ ਤੇ ਅਕੋਰਡਿੰਗਲੀ ਸਮਾਬੱਧ ਤਰੀਕੇ ਦੇ ਨਾਲ ਜਿਹੜੀ ਮਸ਼ੀਨਰੀ ਜਿਹੜੀ ਹੈ ਜਾਂ ਬੈਲਰ ਜਿਹੜਾ ਹੈ ਉਹਨੂੰ ਮੁਹैया ਕਰਵਾਣਾ ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਏਗੀ ਸਾਡੇ ਕੋਲ ਜਿਹੜਾ ਕੰਟਰੋਲ ਰੂਮ ਦੇ ਵਿੱਚ ਆਲਰੇਡੀ ਇੱਕ ਐਪਲੀਕੇਸ਼ਨ ਜਿਹੜੀ ਹੈ ਉਹ ਤਿਆਰ ਹੈ ਜਿਦੇ ਵਿੱਚ ਪਿੰਡਵਾਰ ਕਿਹੜੇ-ਕਿਹੜੇ ਜ਼ਿੰਮੇਵਾਰ ਪਾਸ ਫਾਰਮਰ ਸੁਸਾਇਟੀ ਪਾਸ ਕੋਆਪਰੇਟਿਵ ਸੁਸਾਇਟੀ ਪਾਸ ਜਾਂ ਕਸਟਮ ਹਾਇਰਿੰਗ ਸੈਂਟਰ ਪਾਸ ਜੇ ਮਸ਼ੀਨਰੀ ਅਵੇਲੇਬਲ ਹੈ ਕਿੰਨੀ ਕਿੰਨੀ ਮਸ਼ੀਨਰੀ ਜਿਹੜੀ ਅਵੇਲੇਬਲ ਹੈ ਇਨ ਐਡੀਸ਼ਨ ਟੂ 댓 ਜਿਹੜੇ ਬਿਲਰ ਨੇ ਉਹ ਸਾਡੇ ਕੋਲ ਜਿਹੜੇ ਕਿੱਥੇ ਕਿੱਥੇ ਅਵੇਲੇਬਲ ਨੇ ਤੇ ਅਕੋਰਡਿੰਗਲੀ ਉਸ ਜਗ੍ਹਾ ਦੀ ਜਿਹੜੇ ਸਾਡ ਨਾਲ ਆਪਾਂ ਮੈਪਿੰਗ ਕੀਤੀ ਹੈ ਤੇ ਐਂਡ ਜਿੱਥੇ ਕਿਤੇ ਆਪਾਂ ਸਭ ਤੋਂ ਜਲਦੀ ਜਿਹੜੀ ਮਸ਼ੀਨਰੀ ਆਪਾਂ ਮੁਹੱਈਆ ਕਰਵਾ ਸਕਦੇ ਹਾਂ ਅਸੀਂ ਮੁਹੱਈਆ ਕਰਵਾਵਾਂਗੇ ਠੀਕ ਹੈ ਥੈਂਕ ਯੂ ਠੀਕ ਹੈ